ਮੈਚ ਹੋ ਲੈਣ ਦਾ ਮੇਰੀ ਬੇਨਤੀ ਹੈ, ਹੁਣ ਬੇਨਤੀਆਂ ਬੰਦ ਕਰੋ ਯਾਰ ਵੀਰਾਂ ਬਣ ਕੇ।
1 2 3 ਦਾ ਕੈਮਰਾ ਕਲੀਅਰ ਕਰ ਦਿਓ ਜੀ, ਮੇਰੀ ਬੇਨਤੀ ਹੈ। ਲਾਈਵ ਤੇ ਵੀ ਦੁਨੀਆ ਬਹੁਤ ਵੱਡੀ ਤਾਦਾਦ ਦੇ ਵਿੱਚ ਜੁੜੀ ਬੈਠੀ ਹੈ। 8ਵੇਂ ਸਾਲ ਦਾ ਚਾਂਦਪੁਰੇ ਦਾ KABADDI ਕੱਪ ਹੈ। ਇੰਦਰਜੀਤ ਬਣੀ ਸਮਾਣੇ ਖੁਰਦ ਵਾਲਾ ਫਾਈਨਲ ਦੀ ਪਹਿਲੀ KABADDI ਪਾ ਰਿਹਾ ਹੈ। ਇੱਕ ਵਾਰੀ ਫਾਈਨਲ ਮੈਚ ਦੇ ਲਈ ਤਾੜੀਆਂ ਜ਼ੋਰਦਾਰ। ਰੂਪਨਗਰ ਵਾਲਾ, ਰੋਪੜ ਵਾਲਾ, ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚ ਵਸਿਆ
ਵੀਰਾ ਜੀ ਮੇਰੀ ਬੇਨਤੀ ਹੈ, ਹੂਟਰ ਤੋਂ ਪਰਾਂ ਹੋ ਜਾਓ ਭਰਾ ਬਣ ਕੇ ਯਾਰ, ਮੈਚ ਫੇਰ ਹੀ ਸ਼ੁਰੂ ਹੋਣਾ ਨਾ, ਹੂਟਰ ਤੋਂ ਥੋੜਾ ਪਿੱਛੇ ਪਿੱਛੇ ਹੋ ਜਾਈਏ। ਫਾਈਨਲ ਜਿਹੜਾ ਸ਼ੁਰੂ ਹੋਣ ਜਾ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਇੰਦਰਜੀਤ ਬਣੀ ਸਮਾਣੇ ਖੁਰਦ ਵਾਲਾ ਪਹਿਲੀ KABADDI ਬਰਸਾਲਪੁਰ ਦੀ ਟੀਮ ਦੇ ਲਈ ਪਾ ਕੇ ਆ ਗਿਆ ਹੈ। ਪਹਿਲਾ ਪੁਆਇੰਟ ਕਹਿੰਦੇ ਬਰਸਾਲਪੁਰ ਰੋਪੜ ਰੂਪਨਗਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਰਿਹਾ ਹੈ। ਇਹ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆਇਆ ਹੈ। ਇਹ ਦੀਪ ਹੈ ਦਬੁਰਜੀ ਦੀ ਧਰਤੀ ਦਾ, ਮਾਝੇ ਦਾ ਮਝੈਲ ਅੱਜ ਚਾਂਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਹੈ। ਇੱਕ ਪਾਸੇ ਜ਼ੋਰ ਲੱਗਿਆ ਹੋਇਆ ਹੈ ਔਰ ਟੱਕਰ ਵੇਖਣ ਯੋਗ ਹੈ। ਇਹ ਬਰਸਾਲਪੁਰੀਆ ਭੇਲੂ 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 ਭੇਲੂ, ਓਏ ਅੱਜ ਚਾਂਦਪੁਰੇ ਦੇ ਵਿੱਚ ਕਹਿਰ ਕਰ ਗਿਆ, ਓਏ ਚਾਂਦਪੁਰੇ ਦੇ ਵਿੱਚ ਕੋਕੇ ਚੜ ਗਿਆ, ਚਾਂਦਪੁਰੇ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ। ਪਾਲੇ ਘਲੋਟੀ ਦੀ KABADDI ਤੇ ਡਾਕਟਰ ਜੀ ਕਰ ਦਿਓ ਚਰਚਾ।
ਘਲੋਟੀ ਵਾਲਾ ਪਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਵਿੱਚ ਵਾਧਾ ਹੋਇਆ। ਐਨ ਕਹਿੰਦੇ ਮੇਰੇ ਵੀਰੋ ਇਕੱਠ ਵੀ ਜਿਉਂ ਦਾ ਤਿਉਂ ਹੈ, ਇਹ KABADDI ਦੇ ਸੱਚੇ ਸੁੱਚੇ ਆਸ਼ਿਕ ਹੈ। ਅੱਜ ਕਹਿੰਦੇ ਆਓ ਚਾਂਦਪੁਰੇ ਵਾਲਿਆਂ ਨੇ ਗੱਲਾਂ ਟਿਕਾਣੇ ਲਾਈਆਂ। ਪਾਲਾ ਘਲੋਟੀ ਵਾਲਾ ਲੈ ਵੀ ਦੁੱਗਾ ਵਾਲਿਆ ਤੇਰੇ ਤਿੰਨ ਜੱਫਿਆਂ ਦਾ 5100। ਉਧਰ ਜਿੰਮੀ ਗਰੇਵਾਲ ਸਾਹਮਣੇ ਬੈਠਿਆ ਇੱਕ ਪਾਸੇ
ਸ਼ੀਲੂ ਤੇ ਪਾਲਾ ਘਲੋਟੀ ਵਾਲਾ ਉੱਡ ਗਿਆ ਮੇਰੇ ਵੀਰੋ। ਪੁਆਇੰਟ ਇਸ ਸਮੇਂ ਬਰਸਾਲਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੜਿਆ। ਤੂੰ ਹੱਥ ਹੀ ਮਿਲਦੇ ਵੇਖੇ ਐ, ਪੈਂਦੇ ਵੇਖੇ ਨਹੀਂ ਗੁਲਾਮਿਆਂ ਨੂੰ, ਅਸੀਂ ਕੰਡਾ ਕੱਢਣ ਨੂੰ ਕਾਹਲੇ ਆ, ਉਹ ਫਿਰਦੇ ਰਾਜੀਨਾਮਿਆਂ ਨੂੰ। ਕਰਨ ਦਿਆਲਪੁਰੇ ਵਾਲਾ KABADDI ਪਾ ਰਿਹਾ, ਅਮਰਤ ਬਰਸਾਲਪੁਰੀਆ ਹਰਖ ਗਿਆ, ਓਏ ਰੋਪੜ ਵਾਲਾ ਹਰਖ ਗਿਆ, ਓਏ ਪੁਆਧ ਦੀ ਧਰਤੀ ਦਾ ਜੱਟ ਆਈ ਤੇ ਆ ਗਿਆ, ਓਏ ਚਾਂਦਪੁਰੇ ਦਾ ਮੇਲਾ ਬਣਾ ਗਿਆ, ਓਏ ਚਾਂਦਪੁਰੇ ਦੇ ਵਿੱਚ ਦੁਨੀਆ ਨਚਾ ਗਿਆ।
ਓਏ ਚਾਂਦਪੁਰੇ ਦੇ ਵਿੱਚ ਦੁਨੀਆ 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 ਨਚਾ ਗਿਆ। ਸਾਡਾ ਸੱਤੂ ਹਰੀਕਾ ਪ੍ਰਧਾਨ ਹੈ, ਉਹ ਬਾਦਲ ਵੀਰ ਦੇ ਨਾਲ ਸੰਪਰਕ ਕਰ ਲਵੇ। ਮੇਰੀ ਬੇਨਤੀ ਹੈ, ਪ੍ਰਗਟ ਗਰੇਵਾਲ ਵੀ ਬੈਠਿਆ, ਸਵਾਰੇ ਵਾਲਾ ਕਹਿੰਦੇ ਇੰਦਰਜੀਤ ਬੜੀ ਆਓ ਰੇਡ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀਆਂ ਦੁੱਗਾ ਵਾਲਿਆ, ਲੋਕੀ ਬਾਹਲਾ ਪਿਆਰ ਕਰਦੇ ਆ ਸੀਲੂ, ਕਹਿੰਦੇ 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 ਜੱਟ ਜਾਫੀ ਨੂੰ, ਪਰ ਕਹਿੰਦੇ ਸਮਾਣੇ ਵਾਲਾ ਆ ਗਿਆ। ਕਹਿੰਦੇ ਐਕਸ਼ਨ ਬੁਆਏ ਦਬੁਰਜੀ ਵਾਲਾ ਦੀਪ ਆ ਗਿਆ,
ਐਕਸ਼ਨ ਬੁਆਏ ਆ ਗਿਆ, ਐਕਸ਼ਨ ਬੁਆਏ ਆ ਗਿਆ ਮੇਰੇ ਵੀਰੋ। KABADDI ਪਾਉਣ ਦੇ ਲਈ ਦੀਪ ਦਬੁਰਜੀ ਵਾਲਾ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, KABADDI ਪਾ ਰਿਹਾ। ਬਰਸਾਲਪੁਰ ਅਰਸ਼ ਹੈ, ਭੇਲੂ ਹੈ, ਅੰਮ੍ਰਿਤ ਹੈ ਤੇ ਸੂਰੇ ਵਾਲੀਆ ਗਗਨ ਹੈ। ਚਾਰ ਜਾਫੀ ਗਰਾਊਂਡ ਦੇ ਵਿੱਚ ਤਿਆਰ ਬਰ ਤਿਆਰ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦਾ ਸੂਰੇ ਵਾਲਾ ਪਿੰਡ ਹੈ। ਗਗਨ ਇਸ ਸਮੇਂ ਕੋਸ਼ਿਸ਼ ਕਰਕੇ ਹਟਿਆ, ਚੋਟੀ ਦਾ ਫਾਈਨਲ ਹੈ। ਕਾਲਾ ਗਰੇਵਾਲ ਕਹਿੰਦਾ ਬੈਸਟ ਰੇਡਰ ਨੂੰ ਆਪਾਂ 3604 ਟਰੈਕਟਰ ਦੇਣਾ ਹੈ। ਸੁਖਬੀਰ ਸਰਾਓ ਦੇ ਪਰਿਵਾਰ ਵੱਲੋਂ ਬੈਸਟ ਜਾਫੀ ਨੂੰ 3604 ਟਰੈਕਟਰ ਦਿੱਤਾ ਜਾਣਾ ਹੈ। ਜੱਟ 3600 ਲਿਆਇਆ ਨੀਲੇ ਰੰਗ ਦਾ।
ਆਓ ਗਲੀ 'ਚ ਲੱਡੂ ਵੰਡ ਜੱਟੀ ਅੱਜ 3600 3600 3600। ਆ ਕਹਿੰਦੇ ਸ਼ੀਲੂ ਗਿਆਲਾ, ਇਹ ਮਨੀਸ਼ ਬਲਿਹਾਰਾ ਇਸ ਵੇਲੇ Bahu Akbarpur ਵਾਲਾ, ਇੱਕ ਪਾਸੇ ਘਲੋਟੀ ਵਾਲਾ ਪਾਲਾ ਤੇ ਦੂਜੇ ਪਾਸੇ ਆਓ ਮਨੀਸ਼।
ਓਏ ਮਨੀਸ਼,
ਚਾਂਦਪੁਰੇ ਵਾਲਿਓ ਆਉਂਦਾ ਸਵਾਦ ਇਕਾਰੀ ਦੱਸੋਗੇ।
ਚਾਂਦਪੁਰੇ ਦੇ ਵਿੱਚ ਹੱਲਾ ਗੁੱਲਾ ਜਿਹਾ ਹੁੰਦਾ, ਚਾਂਦਪੁਰੇ ਦੇ ਵਿੱਚ ਲਾਲਾ ਲਾਲਾ ਹੁੰਦੀ ਹੈ। ਮੇਲਾ ਕਹਿੰਦੇ ਸਾਡੇ ਯਾਰ ਮਨਦੀਪ ਪੂਨੀਆ ਦਾ, ਮੇਲਾ ਰਾਜਵੀਰ ਕੈਨੇਡਾ ਦਾ, ਮੇਲਾ ਸੱਤੂ ਪ੍ਰਧਾਨ ਦਾ, ਕਾਲਾ ਗਰੇਵਾਲ ਤੇ ਨਾਲ ਸਾਡੇ ਸੁਖਬੀਰ ਸਰਾਓ ਦਾ ਮੇਲਾ ਚੱਲਦਾ ਹੈ। ਬਾਦਲ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਦੁਨੀਆ ਦੇ ਚੋਟੀ ਦੇ ਮੱਲ ਸੱਦਣੇ ਇਹ ਖਾਲਾ ਜੀ ਦਾ ਬਾੜਾ ਨਹੀਂ। ਅੱਜ ਚਾਂਦਪੁਰੇ ਦੇ ਵਿੱਚ ਹਰਿਆਣੇ ਪੰਜਾਬ ਦੀ ਕਰੀਮ ਪੁੱਜੀ ਹੋਈ ਹੈ। ਸਾਰਾ ਮਾਝਾ ਆ ਗਿਆ, ਸਾਰਾ ਦੁਆਬਾ ਆ ਗਿਆ, ਸਾਰਾ ਮਾਲਵਾ ਆ ਗਿਆ। ਆਹ ਪੁਆਧ ਖੇਡਦਾ, ਹਰਿਆਣਾ ਖੇਡਦਾ, ਧਰਤ ਫਤਿਹਾਬਾਦ ਚਾਂਦਪੁਰਾ। ਓਏ ਖੁਸ਼ੀ ਤੇ ਬਣੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ।
ਆ
ਓਏ ਖੁਸ਼ੀ ਤੇ ਬਣੀ ਦੀ ਟੱਕਰ, ਓਏ ਬਣੀ ਤੇ ਖੁਸ਼ੀ ਗਿੱਲ ਦੀ ਟੱਕਰ।
ਟੱਕਰ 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 ਤੇ
ਓਏ ਮੇਰਿਆ ਰੱਬਾ, ਓਏ ਮੇਰਿਆ ਰੱਬਾ, ਕੀ ਹੋ ਗਿਆ? ਕੀ ਤੋਂ ਗੱਲ ਕੀ ਬਣ ਗਈ, ਮੈਨੂੰ ਗੱਲ ਦੀ ਸਮਝ ਨਾ ਆਵੇ।
ਤੱਕਲੇ ਨੂੰ ਬਲ ਪੈ ਗਿਆ ਮੈਥੋਂ ਤੰਦ ਨਾਲ ਲਪੇਟਿਆ ਜਾਵੇ, ਤੱਕਲੇ ਨੂੰ ਬਲ ਪੈ ਗਿਆ ਮੈਥੋਂ ਤੰਦ ਨਾਲ ਲਪੇਟਿਆ ਜਾਵੇ। ਫਾਈਨਲ ਖੇਡਿਆ ਜਾ ਰਿਹਾ ਹੈ ਅੱਜ, ਕਹਿੰਦੇ ਲੋਕਾਂ ਨੇ ਸਵਾਦ ਲਿਆ ਐਨ। ਕਹਿੰਦੇ ਮੇਰੇ ਵੀਰੋ ਚਾਂਦਪੁਰ ਦੇ 8ਵੇਂ KABADDI ਕੱਪ ਦੇ ਅੱਜ ਦੁਨੀਆ ਦੇ ਸਿਰੇ ਤੋਂ ਸਿਰੇ ਵਾਲੇ ਆਏ ਹੋਏ ਐ, ਸਾਰਿਆਂ ਦਾ ਧੰਨਵਾਦ ਆ। ਪਰ ਇਸ ਵੇਲੇ ਕਹਿੰਦੇ ਘਲੋਟੀ ਵਾਲਾ Pala Jalalpuria ਦੀ ਦੁਨੀਆ ਦੀਵਾਨੀ ਹੈ। ਲੈ ਵੀ ਦੁੱਗਾ ਵਾਲਿਆ, ਜੜਬੇ ਵਾਲਿਆ, ਹੁਣ ਕਹਿ ਸ਼ੀਲੂ ਨੂੰ ਈਲੂ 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 ਈਲੂ।
ਸ਼ੀਲੂ ਸ਼ੀਲੂ ਸ਼ੀਲੂ, ਓਏ ਸ਼ੀਲੂ ਪਾਲੇ ਨੂੰ ਚਿੰਬੜ ਗਿਆ। ਉਹ ਪਾਲਾ ਘਲੋਟੀ ਵਾਲਾ ਉੱਡ ਗਿਆ, ਲੁਧਿਆਣੇ ਵਾਲਾ ਕਮਾਲ ਕਰ ਗਿਆ। ਓਏ ਬਾਈ ਚਾਂਦਪੁਰੇ ਦਾ ਮੇਲਾ ਕਿਵੇਂ ਲੱਗਦਾ? ਧਮਕ ਜੀ ਪੈਂਦੀ ਐ, ਧੰਨ ਧੰਨ ਹੁੰਦੀ ਐ, ਓਏ ਬੱਲੇ ਬੱਲੇ ਹੁੰਦੀ ਐ। ਅੱਜ ਚਾਂਦਪੁਰੇ ਦੇ ਵਿੱਚ ਦੀਪ ਦਬੁਰਜੀ ਆਇਆ ਹੋਇਆ ਹੈ। ਅੱਜ ਕਹਿੰਦੇ ਮਾਝੇ ਦਾ ਮਝੈਲ ਚਾਂਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਹੈ। ਉਧਰ ਇੰਦਰਜੀਤ ਬਣੀ ਸਮਾਣੇ ਖੁਰਦ ਪਿੰਡ ਵਾਲਾ ਹੈ, ਰੋਪੜ ਵਾਲਾ ਰੂਪਨਗਰੀਆ KABADDI ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਫੁੱਲ ਚਰਚੇ ਨੇ ਸਾਡੇ ਸੋਹਣੇ ਯਾਰ ਦੇ।
ਉਧਰ ਸਾਡਾ ਸਤਿੰਦਰ ਭੰਗੂ USA ਵਾਲਾ ਕਹਿੰਦਾ ਵੀ ਜਿਹੜਾ ਵੀ ਰੇਡਰ ਜਾਫੀ ਨੂੰ ਮੋਢਿਆਂ ਤੇ ਚੱਕ ਲਿਆਊਗਾ ਆਪਾਂ 11,000 ਦੇ ਦੇਣਾ।
ਓਏ ਖੁਸ਼ੀ ਖੁਸ਼ੀ, ਓਏ ਖੁਸ਼ੀ, ਇੰਦਰਜੀਤ ਬਣੀ ਸਮਾਣੇ ਖੁਰਦ ਵਾਲਾ।
ਸਮਾਣੇ ਵਾਲਿਓ 11 11 ਏ ਹਾਂ
ਫੁੱਲ ਚਰਚੇ ਨੇ ਸਾਡੇ ਸੋਹਣੇ ਯਾਰ ਦੇ। ਤੂੰ ਵੇਖੀ ਚੱਲ ਖੜ ਕੇ, ਤੂੰ ਵੇਖੀ ਚੱਲ ਖੜ ਕੇ। ਫੁੱਲ ਚਰਚੇ ਆ ਸਾਡੇ ਸੋਹਣੇ ਯਾਰ ਦੇ, ਸਾਡੇ ਸੋਹਣੇ ਯਾਰਾਂ ਦੇ ਚਰਚੇ ਹੁੰਦੇ ਆ। ਮੇਲਾ ਮਿੱਤਰਾਂ ਦਾ ਚੱਲਦਾ, ਚਾਂਦਪੁਰੇ ਦੀ ਧਰਤੀ ਹੈ। ਬੈਸਟਾਂ ਦੇ ਲਈ ਫੋਰ ਟਰੈਕਟਰ ਨੇ। ਇੱਕ ਪਾਸੇ ਅਰਸ਼ ਬਰਸਾਲਪੁਰੀ ਹੈ, ਦੂਜੇ ਪਾਸੇ ਗਗਨ ਸੂਰੀ ਵਾਲੀ ਹੈ। ਓਏ ਟੱਕਰ ਦੀਪ ਦਬੁਰਜੀ ਦੇ ਨਾਲ ਪੈ ਗਈ।
ਏ
ਓਏ ਮੇਲਾ ਝੂਲਦਾ ਚਾਂਦਪੁਰੇ ਦਾ ਮੇਲਾ ਝੂਲਦਾ, ਓਏ ਮੇਲਾ ਨੱਚਦਾ, ਰਮਾਲ ਘੁੰਮਦੇ ਆ। ਡਾਕਟਰ ਸਾਹਿਬ ਕਰ ਦਿਓ ਚਰਚਾ, ਮੇਲਾ ਨੱਚਦਾ।
ਐਨ ਮੇਲਾ ਬਣਾਤਾ ਸਾਡੇ ਨਾਜਰ ਖਾਲਸੇ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਦੁੱਗਾ ਵਾਲਿਓ, ਭੰਗੂ ਬੈਠਾ USA ਦੇ ਵਿੱਚ, ਉਹ ਕਹਿੰਦਾ ਜੇ ਦੁੱਗਾ ਵਾਲਾ ਰੇਡਰ ਨੂੰ ਗੁੱਟ ਤੋਂ ਬਣਾ ਦੇ ਤੇ ਆਪਾਂ 5100 ਦੇ ਦਾਂਗੇ, ਆਪਾਂ 5100 ਦੇ ਦਾਂਗੇ। ਅੱਜ ਮੇਲਾ ਕਹਿੰਦੇ ਚਾਂਦਪੁਰੇ ਵਾਲੇ ਮਿੱਤਰਾਂ ਦਾ। ਕਾਲੇ ਗਰੇਵਾਲ ਨੇ ਕਹਿੰਦੇ ਇੱਕ ਟਰੈਕਟਰ ਸਪਾਂਸਰ ਕੀਤਾ, ਨਾਲ ਕਹਿੰਦੇ ਸੁਖਵੀਰ ਹੈ, ਪਰ ਸਾਹਮਣੇ ਘਲੋਟੀ ਵਾਲਾ ਘੱਟ ਹੀ ਰੁਕਦਾ। ਲੈ ਵੀ ਪ੍ਰੋਫੈਸਰ ਸਾਹਿਬ ਘਲੋਟੀ ਵਾਲਾ।
ਪਾਲਾ ਉੱਡ ਗਿਆ ਮੇਰੇ ਵੀਰੋ, ਪਾਲਾ ਪੁਆਇੰਟ ਜੋੜ ਗਿਆ। ਦੀਪ ਦਬੁਰਜੀ KABADDI ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ। ਬਰਸ਼ਾਲਪੁਰੀਆ ਅਰਸ਼ ਇਸ ਸਮੇਂ ਤਿਆਰ ਬਰ ਤਿਆਰ ਹੈ। ਦੁਨੀਆ ਦੇ ਵਿੱਚ ਵੱਖਰੀਆਂ ਗੱਲਾਂ ਅਰਸ਼ ਦੇ ਜੱਫਿਆਂ ਦੀਆਂ। ਇੱਕ ਪਾਸੇ ਗਗਨ ਸੂਰੀ ਵਾਲੀ ਹੈ ਔਰ ਨਾਲ ਅਮਰਦਾ ਹੈ, ਨਾਲ ਬਰਸਾਲਪੁਰੀਆ ਭੇਲੂ ਹੈ। ਸੂਰੀ ਵਾਲੀਆ ਗਗਨ ਤੇ ਦੀਪ ਦਬੁਰਜੀ ਵਾਲਾ ਹੈ। ਆਹ ਦਬੁਰਜੀ ਵਾਲਾ ਉੱਡ ਗਿਆ ਮੇਰੇ ਵੀਰੋ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਸਿਰੇ ਦੀ ਟੱਕਰ ਹੈ, ਚੋਟੀ ਦਾ ਮੈਚ ਹੈ ਕਿ ਸਾਡੀ ਜਿੱਤ ਵਿੱਚ ਚਾਲ ਇੰਨੀ ਤੇਜ਼ ਹੁੰਦੀ ਹੈ, ਰੇਸ ਜਿਵੇਂ ਰੋਡ ਤੇ ਫਰਾਰੀ ਫੜਦੀ, ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਓਏ ਸਾਡੀ ਜਿੱਥੇ ਅੜਦੀ
ਉੱਥੇ ਗਰਾਰੀ ਅੜਦੀ, ਸਾਡੀ ਜਿੱਥੇ ਕਿੱਥੇ ਅੜਦੀ ਗਰਾਰੀ ਅੜਦੀ। ਉਧਰ ਕਾਲਾ ਗਰੇਵਾਲ ਸਾਡਾ ਵੀਰ ਕਹਿੰਦਾ ਲੱਖੇ ਟਵਾਣੇ ਦਾ ਵੱਡਾ ਯੋਗਦਾਨ।
ਓਏ ਸ਼ੀਲੂ ਤੇ ਪਾਲਾ, ਸ਼ੀਲੂ ਤੇ ਪਾਲਾ, ਸ਼ੀਲੂ ਮੇਰੇ ਰੱਬਾ, ਸ਼ੀਲੂ ਓਏ ਪਾਲਾ ਘਲੋਟੀ ਤੇ ਸ਼ੀਲੂ ਬਲਿਹਾਰਾ, ਓਏ ਸ਼ੀਲੂ, ਓਏ ਚਾਂਦਪੁਰਾ ਹਿੱਲ ਗਿਆ।
ਤੇ ਓਏ ਚਾਂਦਪੁਰੇ ਦੇ ਵਿੱਚ ਰਮਾਲ ਘੁੰਮ ਗਏ ਪ੍ਰੋਫੈਸਰ ਸਾਹਿਬ। ਚਾਂਦਪੁਰੇ ਦੇ ਵਿੱਚ ਭੰਗੜੇ ਅੱਜ ਬਿਨਾਂ ਢੋਲ ਤੋਂ ਪੈਂਦੇ ਐ, ਅੱਜ ਬਿਨਾਂ ਢੋਲ ਤੋਂ
ਚਾਂਦਪੁਰੇ ਦੇ ਵਿੱਚ ਭੰਗੜੇ ਕਿਆ ਬਾਤ ਹੈ, ਡਾਕਟਰ ਵੀ ਗੱਲਾਂ ਵੱਖਰੀਆਂ ਕਰਦਾ ਹੈ, ਬਿਨਾਂ ਢੋਲ ਤੋਂ ਭੰਗੜੇ ਪਾਉਣੇ ਡਾਕਟਰ ਸਾਹਿਬ ਬਾਹਲੀ ਵੱਡੀ ਗੱਲ ਹੁੰਦੀ ਹੈ।
ਦੇ ਵਿੱਚ।
ਅੱਜ ਮੁੰਡਿਆਂ ਨੇ ਵਾਕਈ ਵੱਡੀ ਗੱਲ ਕਰਾਈ ਹੈ। ਦੇ ਦੇ ਵਧਾਈਆਂ ਸੱਤੂ ਪ੍ਰਧਾਨ ਨੂੰ, ਕਹਿ ਸਾਡੇ ਯਾਰ ਕਾਲੇ ਗਰੇਵਾਲ ਨੂੰ, ਨਾਲ ਸੁਖਬੀਰ ਸਰਾਓ ਨੂੰ, ਮਨਦੀਪ ਪੂਨੀਆ ਤੇ ਰਾਜਵੀਰ ਕੈਨੇਡਾ ਵਾਲਾ, ਵੱਡੇ ਭਾਈਆਂ ਦੇ ਵੱਡੇ ਯੋਗਦਾਨ ਹੈ। ਬਾਦਲ ਦੀ ਯਾਰੀ ਸੁਲਤਾਨ ਨਾਲ ਹੈ, ਸੁਲਤਾਨ ਦਾ ਪਿਆਰ ਖੁਸ਼ੀ ਨਾਲ ਹੈ। ਆਹ ਦੁੱਗਾ ਵਾਲਾ ਜੱਟ ਅੱਜ ਚਾਂਦਪੁਰੇ ਦੇ ਮੇਲੇ ਤੇ ਪੁੱਜਾ ਹੋਇਆ ਹੈ।
ਵਾਲਾ ਅੱਜ ਦੁੱਗਾ ਵਾਲਾ ਦੁਨੀਆ ਦਾ ਚਹੇਤਾ ਪੁੱਜਿਆ ਹੋਇਆ। ਉਧਰ ਦੀਪ ਗਾਰਮੈਂਟਸ ਵਾਲਾ ਵੀਰ ਜਾਦੂ ਵੀ ਆਇਆ ਹੋਇਆ, ਉਸ ਭਰਾ ਦਾ ਵੀ ਧੰਨਵਾਦ ਆ। ਲੱਖਾਂ ਟਵਾਣਾ ਅੱਜ ਲਾ ਗਿਆ ਗੱਲਾਂ ਟਿਕਾਣੇ ਬਾਈ। ਮੇਰੀ ਬੇਨਤੀ ਉਧਰੋਂ ਗਰਾਊਂਡ ਜਾਂ ਕਲੀਅਰ ਰੱਖੋ ਵੀਰਾਂ ਬਣ ਕੇ, ਬਾਉਂਸਰ ਵੀਰਾਂ ਨੂੰ ਬੇਨਤੀ ਆ। ਆ ਗਿਆ ਕਹਿੰਦੇ ਦਬੁਰਜੀ ਵਾਲਾ ਐਕਸ਼ਨ ਬੁਆਏ ਦੀਪ ਦਬੁਰਜੀ ਵਾਲਾ, ਇਸੇ ਇਲਾਕੇ ਦੇ ਵਿੱਚੋਂ ਕਹਿੰਦੇ ਢੇਰ ਤੋਂ 3600 ਫੋੜ ਜਿੱਤ ਕੇ ਗਿਆ। ਲੈ ਵੀ ਜੇ ਦਬੁਰਜੀ ਵਾਲਿਓ ਅੱਜ ਜਿੱਤੇ ਸਵਾਦ ਫੇਰ ਆਉਣਾ, ਜੇ ਅੱਜ ਗੱਲਾਂ ਟਿਕਾਣੇ ਲਾਵੇ ਸੋਹਣਿਆ ਸਵਾਦ ਫੇਰ ਆਉਣਾ। ਇਹ ਦਬੁਰਜੀ ਵਾਲਾ ਹੈ,
ਦਬੁਰਜੀ ਵਾਲਾ ਅੰਮ੍ਰਿਤਸਰੀ ਹੈ। ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇ ਨਾ ਆਕੜ ਵੇ ਮੈਂ ਸਹਿੰਦੀ ਨਾ। ਮਾਝੇ ਵਾਲਾ ਦੀਪ ਦਬੁਰਜੀ ਵਾਲਾ, ਇਹ ਪੁਆਧ ਵਾਲਾ ਹੈ, ਇਹ ਰੋਪੜ ਵਾਲਾ ਹੈ, ਇਹ ਰੂਪਨਗਰ ਵਾਲਾ ਹੈ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚੋਂ ਆਇਆ ਹੈ।
ਲੈ ਵੀ ਨਿੱਕਿਆ, ਹੋਲਡ ਪੁਆਇੰਟ ਚੈੱਕ ਕਰ ਲਈ। ਸ਼ੀਲੂ ਤੇ ਬਣੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਪੈ ਗਈ। ਓਏ ਸ਼ੀਲੂ, ਓਏ ਬਣੀ ਸਮਾਣੇ ਵਾਲਾ।
ਏ ਸ਼ੀਲੂ, ਆਓ ਸਾਹਮਣੇ ਇੱਕ ਬਾਈ ਨੇ ਟੀ-ਸ਼ਰਟ ਕੱਢ ਕੇ ਘੁਮਾਈ ਆ। ਲੈ ਵੀ ਮਾਰ ਓਏ ਕੈਮਰਾ ਸੋਹਣਿਆ ਉੱਥੇ। ਅੱਜ ਕਹਿੰਦੇ ਮੇਲਾ ਬਣ ਗਿਆ, ਮੇਲਾ ਬਣ ਗਿਆ ਚਾਂਦਪੁਰੇ ਦਾ। ਆਓ ਮੇਲਾ ਬਣ ਗਿਆ ਜੇ ਚਾਂਦਪੁਰੇ ਦਾ। ਲਓ ਰੇਡ ਇੱਕ ਪਾਸੇ ਅਰਸ਼ ਬਰਸਾਲਪੁਰੀਆ।
ਅਰਸ਼ ਬਰਸਾਲਪੁਰੀਆ, ਅਰਸ਼ ਬਰਸਾਲਪੁਰੀਆ, ਦੀਪ ਦਬੁਰਜੀ ਵਾਲਾ, ਅਰਸ਼ ਬਰਸਾਲਪੁਰੀਆ, ਦੀਪ ਦਬੁਰਜੀ ਵਾਲਾ, ਅਰਸ਼ ਬਰਸਾਲਪੁਰੀਆ, ਦੀਪ ਦਬੁਰਜੀ ਵਾਲਾ, ਦੀਪ ਦਬੁਰਜੀ ਵਾਲਾ, ਦੀਪ ਅੰਮ੍ਰਿਤਸਰੀਆ, ਦੀਪ ਮਾਝੇ ਵਾਲਾ।
ਏ ਜੱਫਾ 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 ਜਾ ਰੇਡਰ ਭੱਜਣਾ। ਓਏ ਦਬੁਰਜੀ ਵਾਲੇ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗਦੀ ਆ?
ਲਲਕਾਰੇ ਤੇ ਲਲਕਾਰੇ ਪੈਂਦੇ ਆ, ਚਾਂਦਪੁਰੇ ਦੇ ਵਿੱਚ ਮੇਲਾ ਚੱਲਦਾ।
ਹਾਂ
ਓਏ ਸ਼ੀਲੂ ਚਿੰਬੜ ਗਿਆ, ਓਏ ਸ਼ੀਲੂ ਹਰਖ ਗਿਆ, ਓਏ ਸ਼ੀਲੂ ਭੂਸਰ ਗਿਆ, ਓਏ ਸ਼ੀਲੂ ਬਲਿਹਾਰਾ ਹਰਖ ਗਿਆ, ਓਏ ਚਾਂਦਪੁਰੇ ਦੇ ਵਿੱਚ ਓਏ ਸ਼ੀਲੂ, ਓਏ ਸ਼ੀਲੂ ਹਰਖ ਗਿਆ, ਓਏ ਪਾਲਾ ਘਲੋਟੀ ਤੇ ਸ਼ੀਲੂ ਹਰਖ ਗਿਆ। ਸ਼ੀਲੂ
ਹਾਂ, ਸ਼ੀਲੂ ਸ਼ੀਲੂ ਅੱਜ ਹੋਈ ਪਈ ਆ। ਲਓ ਇਸ ਵੇਲੇ ਦਿਆਲਪੁਰੀਆ ਚਾਰ ਜਾਫੀ ਅਮਰਤ ਵਰਗੇ, ਭੇਲੂ ਵਰਗੇ, ਆਓ ਕਹਿੰਦੇ ਸੂਰੇ ਵਾਲੀਆ ਗਗਨ ਦੇ ਨਾਲ ਅਰਸ਼ ਬਰਸ਼ਾਲਪੁਰੀਆ। ਹੁਣ ਚਾਰਾਂ ਵਿੱਚੋਂ ਕੌਣ ਬੱਲਾ ਟਿਕਾਣੇ ਲਾਊ, ਸਮਾਂ ਦੱਸੂ। ਸੂਰੇ ਵਾਲੀਆ ਕੋਟਲੀ ਤੋਂ ਕਹਿੰਦੇ ਘੋੜਾ ਜਿੱਤਿਆ। ਆਓ ਸੂਰੇ ਵਾਲੀਆ ਅੱਜ ਕਹਿਰ ਕਰੀ ਆਉਂਦਾ ਪ੍ਰੋਫੈਸਰ ਸਾਹਿਬ।
ਅੱਜ ਤੇ ਗਗਨ ਗੱਲਾਂ
ਅੱਜ ਖਰੇ, ਅੱਜ ਖਰੇ ਖਰੇ ਡੱਕੀ ਜਾਂਦਾ,
ਖਰੇ ਖਰੇ ਡੱਕੀ ਜਾਂਦਾ, ਗੱਲਾਂ ਟਿਕਾਣੇ ਲਾਈ ਜਾਂਦਾ। ਜੋਨੀ KABADDI ਪਾ ਰਿਹਾ ਸ਼ੀਲੂ, ਓਏ ਟਰੈਕਟਰ ਦੀ ਸ਼ੀਟ ਤੇ ਬੈਠਣ ਨੂੰ ਫਿਰਦਾ। ਚੰਦਰਾ 11 ਫੋੜ ਜਿੱਤ ਗਿਆ, ਅੱਜ 12ਵੇਂ ਫੋੜ ਤੇ ਅੱਖ ਰੱਖੀ ਫਿਰਦਾ।
ਓਏ ਅੱਜ ਚਾਂਦਪੁਰੇ ਦੇ ਕੱਪ ਦਾ ਕਿਹਨੂੰ ਕਿਹਨੂੰ ਸਵਾਦ ਆਇਆ, ਕਰੀ ਰੌਲਾ ਰੂਲਾ।
ਹੱਲਾ ਗੁੱਲਾ ਜਾ ਹੁੰਦਾ ਕਹਿੰਦੇ, ਹੱਲਾ ਗੁੱਲਾ।
ਦਬੁਰਜੀ ਵਾਲਾ ਦੀਪ, ਦਬੁਰਜੀ ਵਾਲਾ ਦੀਪ ਮੁੰਡਾ ਅੰਮ੍ਰਿਤਸਰੀਆ ਇਸ ਵੇਲੇ ਰੇਡ ਪਾਉਣ ਲਈ ਵਧਿਆ ਹੋਇਆ। ਚਾਰ ਮੰਨੇ ਪਰਮੰਨੇ ਆਓ ਸਾਹਮਣੇ, ਪਰ ਨੰਬਰ ਵੇਖ ਰਹੇ ਦਬੁਰਜੀ ਵਾਲਾ, ਇਹ ਤਜਰਬੇਕਾਰ ਹੈ। ਨੰਬਰ ਵੇਖ ਰਹੇ ਵੀ ਗੱਭਰੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਪ੍ਰੋਫੈਸਰ ਸਾਹਿਬ ਬਣੀ ਫੇਰ।
ਇੰਦਰਜੀਤ ਬਣੀ ਸਮਾਣੇ ਵਾਲਾ ਅਗਲੀ KABADDI ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ। ਸਾਡੇ ਬੋਲਾਂ 'ਚ ਗਰਜ, ਸਾਡੇ ਪੈਰਾਂ 'ਚ ਤੂਫਾਨ, ਜਿਹਨੂੰ ਆਖ ਦਈਏ ਯਾਰ ਉਹ ਤੋਂ ਵਾਰ ਦਈਏ ਜਾਨ। ਧਰਤੀ ਦੀ ਹਿੱਕ 'ਚੋਂ ਫੁੱਟਣ ਚਸ਼ਮੇ, ਜਦ ਵੱਜਣ ਅੱਡੀਆਂ, ਚੋਬਰਾਂ ਦੇ ਪੱਟਾਂ ਵਿੱਚ ਪੈਣ ਛੱਲੀਆਂ, ਪੈਂਦੀਆਂ ਕਬੱਡੀਆਂ। ਖੁਸ਼ੀ ਤੇ ਬਣੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਪੈ ਗਈ। ਓਏ ਖੁਸ਼ੀ ਗਿੱਲ ਦੁੱਕ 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 ਦੁੱਕ।
ਏ ਬੱਲੇ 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 ਬੱਲੇ, ਏ ਆ
ਓਏ ਬਣੀ ਸਮਾਣੇ ਵਾਲਾ ਉੱਡ ਗਿਆ। ਜਿਹੜਾ ਹੋਲਡ ਪੁਆਇੰਟ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਜੀ।
ਉਹ ਬਰਸਾਤਪੁਰ ਨੂੰ ਦਿੱਤਾ ਗਿਆ, ਉਹ ਬਰਸਾਤਪੁਰ ਨੂੰ ਦਿੱਤਾ ਗਿਆ।
ਨੰਬਰਾਂ ਵਾਲੇ ਵੀਰ ਨੋਟ ਕਰ ਲਿਓ।
ਅੱਜ ਕਹਿੰਦੇ ਖੁਸ਼ੀ ਹੋਰਾਂ ਨੇ ਦੁੱਖ ਤੋੜਤੇ, ਅੱਜ ਦਬੁਰਜੀ ਵਾਲੇ ਹੋਰਾਂ ਨੇ ਦੁੱਖ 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 ਤੋੜਤੇ। ਆਓ ਚਾਰ ਮੰਨੇ ਪਰਵਾਨੇ ਅਰਸ਼ ਬਰਸਾਲਪੁਰੀਆ ਤੇ ਦਬੁਰਜੀ ਵਾਲਾ, ਦਬੁਰਜੀ ਵਾਲਾ ਤੇ ਅਰਸ਼, ਅਰਸ਼ ਤੇ ਦਬੁਰਜੀ ਵਾਲਾ ਦੀਪ। ਏ ਆ ਏ ਆ
ਆ ਸਵਾਦ ਹੈ ਚਾਂਦਪੁਰੇ ਦੇ ਮੇਲੇ ਦਾ। ਦੀਪ ਗਲਤੀ ਕਰ ਗਿਆ। ਹੁਣ ਪੁਆਇੰਟ ਬਰਸਾਲਪੁਰੀਏ ਅਰਸ਼ ਨੇ ਬਰਸਾਲਪੁਰ ਦੀ ਟੀਮ ਦੀ ਝੋਲੀ ਦੇ ਵਿੱਚ ਪਾ ਦਿੱਤਾ ਹੈ। ਲੈ ਵੀ ਸ਼ੀਲੂ ਹੋ ਕਹਿਣਾ, ਓਏ ਸ਼ਰੀਕਾਂ ਨੇ ਭਾਜੀ ਪਾਤੀ। ਲੋਕ ਕਹਿੰਦੇ ਸ਼ਰੀਕਾਂ ਦੀ ਭਾਜੀ ਰੱਖੀ ਦੀ ਨਹੀਂ, ਇਹ ਮੋੜ ਦੇਣੀ ਚਾਹੀਦੀ ਹੈ। ਪਾਲਾ ਘਲੋਟੀ KABADDI ਪਾ ਰਿਹਾ ਹੈ। ਮਨੀਸ਼ ਹੈ, ਅੰਕੁਰ ਹੈ, ਖੁਸ਼ੀ ਹੈ, ਸ਼ੀਲੂ ਹੈ, ਚਾਰੇ ਪਤੰਦਰ ਅਸਮਾਨੀ ਬਿਜਲੀ ਵਰਗੇ ਹੈ। ਓਏ ਸ਼ੀਲੂ ਕਹਿੰਦਾ ਦੀਪ ਦਾ, ਓਏ ਦੀਪ ਦਾ, ਦੀਪ ਦਾ ਬਦਲਾ ਲੈਣਾ।
ਏ ਆਓ ਬਾ ਓਏ ਸੋਹਣਿਆ, ਬਾ ਓਏ ਮਿੱਤਰਾ, ਘਲੋਟੀ ਵਾਲਾ ਕਹਿੰਦਾ ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ, ਐਵੇਂ ਕੋਈ ਨਿਆਉਂਦਾ ਨਹੀਂ।
ਇੱਕ ਵਾਰੀ ਜੇ ਲੰਘ ਜੇ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਕਰਨ ਬਠਿੰਡੇ ਵਾਲਾ ਦਿਆਲਪੁਰੀਆ KABADDI ਪਾ ਰਿਹਾ ਹੈ। ਬਰਸਾਲਪੁਰੀਆ ਅਰਸ਼ ਹੈ, ਕਹਿ ਕਹਿ ਕੇ ਜੱਫੇ ਲਾਉਣ ਵਾਲਾ ਜਾਫੀ ਹੈ। ਦੁਨੀਆ ਤੇ ਠੁੱਕ ਸਾਡੀ ਇਸੇ ਕਰਕੇ ਅਸੀਂ ਪੱਕੀਆਂ ਜ਼ਬਾਨਾਂ ਵਾਲੇ ਆ। ਇਹ ਲੰਮਾ ਪੈਂਡਾ ਤੈਅ ਕਰਕੇ ਚਾਂਦਪੁਰੇ ਦੇ ਮੇਲੇ ਤੇ ਪੁੱਜਾ। ਇਹਦੀ ਕੈਨੇਡਾ ਦੇ ਵਿੱਚ ਦੁਨੀਆ ਦੀਵਾਨੀ ਹੈ। ਇਹ ਅੰਮ੍ਰਿਤ ਦਾ ਯਾਰ ਹੈ, ਇਹ ਬਰਸਾਲਪੁਰੀਆ ਪੁਆਧ ਵਾਲਾ ਅਰਸ਼ ਬਰਸਾਲਪੁਰੀਆ।
ਆਓ ਪੁਆਧ ਵਾਲਾ ਸਰਾਂ ਆ ਗਿਆ। ਉਧਰ ਸਾਡਾ ਜਿੰਮੀ ਪ੍ਰਧਾਨ ਵੀ ਆਇਆ ਹੋਇਆ। ਵੱਡੇ ਪ੍ਰਾਈਜ਼।
ਓਏ ਭੇਲੂ, ਭੇਲੂ ਜੱਫਾ ਲਾ ਗਿਆ। ਭੇਲੂ ਟਰੈਕਟਰਾਂ ਦਾ ਜੇਤੂ ਹੈ।
ਭੇਲੂ ਟਰੈਕਟਰਾਂ ਦਾ ਜੇਤੂ। ਅੱਜ ਕੌਣ ਜਿੱਤੂ ਪ੍ਰੋਫੈਸਰ ਸਾਹਿਬ? ਸ਼ੱਕ ਤੇ ਰਹਿਣੀ ਆ।
ਮੇਲਾ ਚਾਂਦਪੁਰੇ ਦੇ ਵਿੱਚ ਚੱਲਦਾ, ਧੱਕ ਤੇ ਪੈਣੀ ਹੈ। ਸ਼ੀਲੂ, ਓਏ ਸ਼ੀਲੂ, ਓਏ 3600 ਫੋਰ ਟਰੈਕਟਰ ਜਿੱਤਣ ਨੂੰ ਫਿਰਦਾ। 12ਵਾਂ ਟਰੈਕਟਰ ਹੋਊ ਜੇ ਅੱਜ ਸ਼ੀਲੂ ਚਾਂਦਪੁਰੇ ਦੇ ਮੇਲੇ ਤੋਂ ਜਿੱਤਦਾ ਹੈ। ਦੀਪ ਦਬੁਰਜੀ।
ਹਾਂ, ਅੱਜ ਕਹਿੰਦੇ 3600 ਜਿੱਤਣ ਨੂੰ ਫਿਰਦਾ, ਅੱਜ 3600 ਫੋੜ ਕਿਸੇ ਗੱਲ ਕਰਕੇ ਜਿੱਤਿਆ ਜਾਣਾ। ਅੱਜ ਚਾਂਦਪੁਰੇ ਵਾਲਿਆਂ ਨੇ ਕਹਿੰਦੇ ਪਰੇ ਤੋਂ ਪਰੇ ਸੱਦੇ ਹੋਏ ਆ, ਪਰ ਦਬੁਰਜੀ ਵਾਲਾ ਇਹ ਵੀ ਕਹਿੰਦਾ ਗੇਰ ਆਪਾਂ ਵੀ ਪਾ ਕੇ ਸਿੱਧਾ ਦਬੁਰਜੀ ਨੂੰ ਠੋਕਣਾ। ਇਹ ਕਹਿੰਦੇ ਮੇਰੇ ਵੀਰੋ ਦਬੁਰਜੀ ਵਾਲਾ। ਲੈ ਵੀ ਗਰਾਊਂਡ ਥੋੜਾ ਜਿਹਾ ਕਲੀਅਰ ਕਰ ਲਈਏ, ਮੇਰੀ ਬੇਨਤੀ ਹੈ। ਜਿਹੜੇ ਭਰਾ ਝੁੰਡ ਜਾ ਬਣਾਈ ਖੜੇ ਆ ਉਹ ਇੱਕ ਪਾਸੇ ਹੋ ਜਾਣ। ਫਾਈਨਲ ਖੇਡਿਆ ਜਾ ਰਿਹਾ ਤੇ ਲੋਕ ਸਵਾਦ ਲੈ ਰਹੇ ਆ। ਮੈਂ ਬੇਨਤੀ ਕਰਦਾ, ਜਾਲ ਤੁਸੀਂ ਪੱਟ ਦਿੱਤਾ, ਇਹ ਤੁਹਾਡਾ ਪਿਆਰ ਹੈ, ਪਰ ਹੁਣ ਲਾਈਨ ਤੋਂ ਥੋੜਾ ਥੋੜਾ ਪਿੱਛੇ ਰਹੋ। ਤੁਸੀਂ ਸਰਕਾਰ ਦੇ ਜੋ ਹੋ।
ਵਾਧੂ ਵੀਰ ਬੈਠ ਜਾਣ, ਜਿਹੜੇ ਗਰਾਊਂਡ ਦੇ ਵਿੱਚ ਖੜੇ ਆ, ਸਾਡੀ ਬੇਨਤੀ ਉਹ ਬੈਠ ਜਾਣ ਕਿਰਪਾ ਕਰਕੇ। ਪਾਲਾ ਘਲੋਟੀ ਵਾਲਾ KABADDI ਪਾ ਰਿਹਾ ਹੈ। ਮਾਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ। 123LIVE.in ਦੇ ਕੈਮਰੇ ਘੁੰਮਦੇ ਆ। ਮੇਲਾ ਚਾਂਦਪੁਰੇ ਦਾ 8ਵੇਂ ਸਾਲ ਦਾ ਚੱਲਦਾ ਹੈ। 1 ਲੱਖ ਪੌਣੇ ਲੱਖ ਦੀ ਜੰਗ ਹੈ। ਬੈਸਟਾਂ ਦੇ ਲਈ 3600 ਫੋਰ ਟਰੈਕਟਰ ਹੈ। ਪਹਿਲਾਂ ਜਿਹੜੀ ਨਖਰੇ ਜੇ ਕਰਦੀ ਹੁੰਦੀ ਸੀ ਫੋਰਡ ਦੇ ਫੰਕਾਰੇ ਉੱਤੇ ਲਾਲੀ ਜੱਟ ਨੇ। ਇਹ ਅੰਮ੍ਰਿਤਸਰੀਆ, ਇਹ ਦਬੁਰਜੀ ਵਾਲਾ, ਇਹ ਮਾਝੇ ਦਾ ਮਝੈਲ ਜੱਟ ਫਤਿਹਾਬਾਦ ਦੇ ਵਿੱਚ ਪੁੱਜਿਆ ਹੋਇਆ ਹੈ। ਇੱਕ ਪਾਸੇ ਅੰਮ੍ਰਿਤ ਬਰਸਾਲਪੁਰੀਆ ਹੈ। ਨੰਬਰ ਕਹਿੰਦੇ ਦੀਪ ਦਬੁਰਜੀ ਵਾਲਾ ਜੋੜ ਗਿਆ। ਜੌਨੀ ਦੀ ਰੇਡ ਤੇ ਸਤਨਾਮ ਕਰਦੇ ਗੱਲ ਮੇਰਾ ਵੀਰ।
ਬੜਾ ਵਧੀਆ ਮੈਚ ਜਿਹੜਾ ਖੇਡਿਆ ਜਾ ਰਿਹਾ। ਲਓ ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਇਸ ਵੇਲੇ ਖੇਡ ਦੇ ਮੈਦਾਨ ਵਿੱਚ ਵਧਿਆ ਹੋਇਆ। ਉਧਰ ਜਿੰਮੀ ਸਾਡਾ ਨਵੇਂ ਗਾਮ ਵਾਲਾ ਹੋਇਆ, ਦੋਵੇਂ ਬੁਲਾਰਿਆਂ ਦੇ ਲਈ 5-500 ਬੋਧਾ ਕਰਕੇ ਗਿਆ ਰਵੀ ਬਾਈ ਤੇ ਨਾਲ ਸਾਡਾ ਜਸਵੰਤ ਭਾਈ। ਬਹੁਤ ਧੰਨਵਾਦ ਆ ਵੀ ਪ੍ਰੋਫੈਸਰ ਸਾਹਿਬ, ਇਹਨਾਂ ਬੋਲਾਂ ਦਾ ਸਤਿਕਾਰ ਕੀਤਾ। ਪਰ ਸਾਹਮਣੇ ਟਿੰਕੂ ਬਲਿਹਾਰਾ ਇਸ ਲਈ ਸ਼ੀਲੂ ਸ਼ੀਲੂ ਸ਼ੀਲੂ।
ਸ਼ੀਲੂ, ਏ ਸ਼ੀਲੂ, ਸ਼ੀਲੂ, ਓਏ ਸ਼ੀਲੂ ਤੇ ਜੋਨੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਚੱਲਦੀ ਆ।
ਓਏ ਚਾਂਦਪੁਰੇ ਵਾਲੇ ਜੇ ਸਵਾਦ ਆਉਂਦਾ ਸੱਚੇ ਦਿਲ ਨਾਲ ਲਲਕਾਰਾ ਤੇ ਤਾੜੀ।
ਲਲਕਾਰੇ ਵੀ ਵੱਜਦੇ ਆ, ਭੰਗੜੇ ਵੀ ਪੈਂਦੇ ਆ, ਰੁਮਾਲ ਵੀ ਘੁੰਮਦੇ ਆ, ਲੋਈਆਂ ਵੀ ਘੁੰਮਦੀਆਂ। ਅੱਜ ਚਾਂਦਪੁਰੇ ਦੇ ਮੇਲੇ ਤੇ ਹੱਲਾ ਗੁੱਲਾ ਜਿਹਾ ਹੁੰਦਾ। ਅੱਜ ਬੈਸਟਾਂ ਨੂੰ ਫੋੜ ਦਿੱਤੇ ਜਾਣਗੇ।
ਅਰੇ ਕਾਲਾ ਕਾਲਾ ਗਰੇਵਾਲ ਕਹਿੰਦਾ ਐਨ ਖੁਸ਼ ਆ, ਮਿੱਤਰਾਂ ਦੀ ਮਿੱਤਰ ਮੰਡਲੀ ਖੁਸ਼ ਹੈ, ਪਰ ਸਾਹਮਣੇ ਇਸ ਵੇਲੇ ਸੂਰੇ ਵਾਲੀਆ, ਸੂਰੇ ਵਾਲੀਆ, ਸੂਰੇ ਵਾਲੀਆ,
ਗਗਨ ਸੂਰੇ ਵਾਲੀਆ ਕਰਨ ਦਿਆਲਪੁਰੇ ਵਾਲੇ ਨਾਲ ਜੱਫਾ ਲਾਉਣ ਦੀ ਤਿਆਰੀ ਕਰਦਾ ਹੋਇਆ। ਓਏ ਬਠਿੰਡੇ ਵਾਲਾ ਉੱਡ ਗਿਆ, ਬਠਿੰਡੇ ਵਾਲਾ ਉੱਡ ਗਿਆ, ਬਠਿੰਡੇ ਵਾਲਾ ਉੱਡ ਗਿਆ। ਆਹ ਪੁਆਇੰਟ Bahu Akbarpur ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਸਿਰੇ ਦੀ ਟੱਕਰ ਹੈ, ਚੋਟੀ ਦਾ ਮੈਚ ਹੈ। ਪਾਲਾ ਘਲੋਟੀ ਵਾਲਾ ਭਰਦਾ ਪਾਣੀ ਦੀ ਘੁੱਟ।
ਪਾਲਾ ਘਲੋਟੀ ਵਾਲਾ। ਪ੍ਰੋਫੈਸਰ ਸਾਹਿਬ ਰੇਡਰ ਵੇਸਕ ਮੋੜਨੇ ਤੇ ਆਉਣੇ ਸਾਰੇ ਗੋਡਿਆਂ ਦੀ ਹੈ, ਆਉਣੇ ਸਾਰੇ ਗੋਡਿਆਂ ਦੀ ਹੈ। ਪਾਲਾ ਘਲੋਟੀ ਵਾਲਾ ਚਾਰ ਜਾਫੀ ਮੰਨੇ ਪਰਮੰਨੇ, Bahu Akbarpur ਦੀ ਟੀਮ ਅੰਕੁਰ ਵਰਗੇ, ਮਨੀਸ਼ ਵਰਗੇ, ਦੁੱਗਾ ਵਾਲਾ ਇੱਕ ਕੰਨੀ ਤੇ, ਪਰ ਦੂਜੇ ਪਾਸੇ ਦੁੱਗਾ ਵਾਲਾ।
ਖੁਸ਼ੀ, ਖੁਸ਼ੀ, ਓਏ ਖੁਸ਼ੀ ਗਿੱਲ ਤੇ ਪਾਲੇ ਘਲੋਟੀ ਦੀ ਟੱਕਰ, ਪਾਲਾ ਘਲੋਟੀ ਤੇ ਖੁਸ਼ੀ।
ਖੁਸ਼ੀ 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 ਖੁਸ਼ੀ।
ਓਏ ਖੁਸ਼ੀ ਹਰਖ ਗਿਆ, ਓਏ ਖੁਸ਼ੀ ਆਈ ਤੇ ਆ ਗਿਆ, ਓਏ ਚਾਂਦਪੁਰੇ ਦਾ ਮੇਲਾ ਬਣਾ ਗਿਆ।
ਓਏ ਕਾਲੇ ਗਰੇਵਾਲਾ ਆ ਵੇਖੋ ਜਿੰਮੀ ਤੇਰੀ ਮਾਸੀ ਵਾਲਾ ਮੇਲਾ ਲੁੱਟ ਗਿਆ, ਮੇਲਾ ਲੁੱਟ ਗਿਆ ਜਿੰਮੀ।
ਲੈ ਵੀ ਕਸ਼ਮੀਰੀਆ ਰਿਜ਼ਲਟ ਲੈ ਆ ਮੇਰਾ ਵੀਰ।
ਆ ਖੁਸ਼ ਆ ਜਿੰਮੀ, ਜਿਉਂਦਾ ਰਹਿ ਪਿਆਰ ਤੇ ਸਤਿਕਾਰ ਦੇ ਨਾਲ।
ਕਸ਼ਮੀਰੇ ਇਧਰ ਆ ਜਾ ਸਟੇਜ ਤੇ ਮੇਰਾ ਵੀਰ ਰਿਜ਼ਲਟ ਲੈ ਕੇ।
ਹਾਂ, ਬਹੁਤ ਬਹੁਤ ਧੰਨਵਾਦ ਹੈ ਜੀ। ਲੈ ਵੀ ਰਾਜ ਹੋਰਾਂ ਜੀ ਦੱਸੀਏ ਕਿਹੜੀ ਟੀਮ ਦੇ ਕਿੰਨੇ ਪੁਆਇੰਟ ਹੈ। ਲੈ ਵੀ ਘਰਾਚੋ ਵਾਲਿਆਂ ਦੱਸੀਏ ਕਿਹੜੇ ਮੁੰਡੇ ਜਿਹੜੇ ਆਪਦੇ ਟੂਰਨਾਮੈਂਟ ਦੇ ਬੈਸਟ ਹੈ। ਹਾਂ ਲੈ ਵੀ ਗਰਾਊਂਡ ਜਿਹੜਾ ਕਲੀਅਰ ਰੱਖੋ, ਗਰਾਊਂਡ ਕਲੀਅਰ ਕਰ ਲਓ। ਬਹੁਤ ਬਹੁਤ ਧੰਨਵਾਦ ਆ ਸਾਡੇ ਸ਼ਮਸ਼ੇਰ ਜੀ ਸੂਬੇਦਾਰ ਸਾਹਿਬ, ਉਹ ਵੀ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਹੋਏ ਆ, ਬਹੁਤ ਧੰਨਵਾਦ ਹੈ। ਰਾਜ ਝੰਡੇ ਵਾਲਾ, ਲੈ ਵੀ ਰਾਜ ਆ ਦੱਸੀਏ ਵੀ ਕਿਹੜੀ ਟੀਮ ਦੇ ਜਿਹੜੇ ਕਿੰਨੇ ਨੰਬਰ ਹੈ। ਸਾਡਾ ਕਸ਼ਮੀਰਾ ਘਰਾਚੋ ਜੀ, ਲੈ ਵੀ ਘਰਾਚੋ ਵਾਲਿਓ ਇੱਕ ਵਾਰੀ ਸੁਣਿਓ ਯਾਰ ਸਾਰੇ, ਅੱਜ ਦੇ ਟੂਰਨਾਮੈਂਟ ਦਾ ਜਿਹੜਾ ਬੈਟ ਰੇਡਰ 12 ਕਬੱਡੀਆਂ ਦੇ 9 ਨੰਬਰ ਲੈ ਕੇ ਦਬੁਰਜੀ ਵਾਲਾ 3604 ਜਿੱਤ ਗਿਆ।
11 ਟੱਚ, 6 ਜੱਫੇ, ਇਲੂ ਇਲੂ ਦਬੁਰਜੀ ਵਾਲਾ ਤੇ ਸੀਲੂ ਆਦੇ ਬੈਟ ਪਲੇਅਰ ਹੈ। ਜਿਹੜੇ ਨੰਬਰ ਨੇ Bahu Akbarpur ਦੇ, ਉਹ ਨੰਬਰ ਨੇ 20 ਤੇ 18.5 ਨੰਬਰ ਬਰਸਾਲਪੁਰ ਦੇ। ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਹੁਣ ਗਰਾਊਂਡ ਕਲੀਅਰ ਕਰ ਲਈਏ ਤੇ ਪਲੇਅਰਾਂ ਦੇ ਜਿਹੜੇ।